ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਹੈ ਉਹਦੇ ਚ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੋਇਨ ਤੇ 3 ਸਮਗਲਰ ਰਿਸ਼ਟ ਕੀਤੇ ਆ ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਡਲਰਸ ਨਾਲ ਜਿਹਦਾ ਬੈਕਗ੍ਰਾਉਂਡ ਹੈ ਔਰ ਇਹ ਤਿੰਨੋਂ ਜਿਹੜੇ ਦੋਸ਼ੀ ਆ ਹਰਪ੍ਰਤਾਪ ਐਲੀਅਸ ਹੈਪੀ ਇਹ ਰੋਣਾਲੀ ਪਿੰਡ ਹੈ ਥਾਣਾ ਰਮਦਾਸ ਅੰਮ੍ਰਿਤਸਰ ਰੂਰਲ ਕਰਨਦੀਪ son of surjit singh ਵਿਲੇਜ ਨੰਗਲ ਸੋਹਲ ਥਾਣਾ ਰਮਦਾਸ ਅੰਮ੍ਰਿਤਸਰ ਰੂਰਲ ਜਗਪ੍ਰੀਤ ਸਨਫ ਅਨੋਖ ਸਿੰਘ ਧਰਮਕੋਟ ਰੰਧਾਵਾਲ ਪੀਐਸ ਡੇਰਾ ਬਾਬਾ ਨਾਨਕ ਪੁਲਿਸ ਡਿਸਟ੍ਰਿਕਟ ਪਟਾਲਾ ਇਹ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ ਹਰਪ੍ਰਤਾਪ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ ਕਰਨਦੀਪ 21 ਸਾਲ ਦਾ ਹੈ 12ਵੀਂ ਪਾਸ ਹੈ ਇਹ ਵੀ ਖੇਤੀ ਦਾ ਕੰਮ ਕਰਦਾ ਕੋਈ ਪਹਿਲਾ ਮੁਕਤਮਾ ਨਹੀਂ ਹੈ ਜਗਪ੍ਰੀਤ ਇਹ 10ਵੀਂ ਪਾਸ ਹੈ 19 ਸਾਲ ਦਾ ਪ੍ਰੀਵਿਅਸ ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਤਿੰਨੋਂ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਦੇ ਨਾਲ ਅਡਜੋਇਨਿੰਗ ਹੈ ਚਾਹੇ ਥਾਣੇ ਵਕਫਾਕ ਨਹੀਂ ਪਰ ਜਿੱਥੇ ਜੇਰਾਬਾਬਾ ਨਾਨਕ ਤੇ ਰਮਦਾਸ ਦੀ ਹੱਦ ਮਿਲਦੀ ਉਸੇ ਨੇੜੇ-ਤੇੜੇ ਦੇ ਰਹਿਣ ਵਾਲੇ ਨੇ ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਆਲਮ ਵਿਜੇ ਜੀ ਨਵਜੋਤ ਜੀ ਸਾਡੇ ਐਡੀਸੀਪੀ ਹਰਮਿੰਦਰ ਸਾਡੇ ਐసీపీ ਹੋਮੋਸਾਈਡ ਜਿਨ੍ਹਾਂ ਕੋਈ ਐసీపీ ਡੀ ਦਾ ਵੀ ਚਾਰਜ ਹੈ ਔਰ ਅਮੋਲਕ ਸਾਡੇ ਸੀਆਈਏ 1 ਦੇ ਇੰਸਪੈਕਟਰ ਔਰ ਉਹਨਾਂ ਦੀ ਟੀਮ ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਬੰਦੇ ਜਿਹੜੀ ਇਹਨਾਂ ਦੀ ਰੈਸਟ ਹੋਈ ਆ ਉਹ ਸਕਾਟ ਹਸਪੀਟਲ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਫਤੇਗੜ ਚੂੜੀਆਂ ਟੀਵਰਡਸ ਵੇਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਕਿਉਂਕਿ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਬ੍ਰਾਮਧ ਹੋਇਆ 5 ਕਿਲੋ ਹੀਰੋਨ ਤੋਂ ਬਿਨਾ ਤੇ ਇਹਨਾਂ ਦੀ ਪੁੱਛਕਿਛ ਤੋਂ ਜਿਹੜੀ ਰਿਕਵਰੀ ਇਫੈਕਟ ਹੋਈ ਹੈ ਉਹ ਹੈਗੀ ਮਹਿਦੀਪੁਰ ਪਿੰਡ ਹੈ ਫਤੇਗੜ ਚੂੜੀਆਂ ਰੋਡ ਦੇ ਉੱਤੇ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਇਹਦੇ ਵਿੱਚ ਅਸੀਂ ਕੋਈ ਤੁਹਾਡਾ ਜਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨਸ ਅੱਗੇ ਹੋਰ ਚੱਲ ਰਹੇ ਨੇ ਇਹਦੇ ਵਿੱਚ ਬਟ ਇਹਦੇ ਚ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਕੁਝ ਕੁ ਤੋ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਆਈਆਂ ਕਨਸਾਈਨਮੈਂਟ ਇਹਦਾ ਕਿੰਗ ਪਿੰਨ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2 2.5 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਅਕ੍ਰੋਸ ਬਾਰਡਰ ਵੀ ਲਿੰਕ ਨੇ ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਐਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕੇਸਸ ਦੇ ਵਿੱਚ ਡਰਗ ਦੇ ਵਿੱਚ ਹੁੰਦਾ ਉਹਦੇ ਨਾਲੇ ਇਨਵੋਲਡ ਨੇ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ ਸੋ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਨਾ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਹੈ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣ